ਇਸ ਸਮੇਂ ਦੀ ਵੱਡੀ ਖਬਰ ਜਲੰਧਰ ਦੇ ਨਕੋਦਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਆਲ ਪੰਜਾਬ ਟਰੱਕ ਯੂਨੀਅਨ ਵੱਲੋਂ ਸੱਦੀ ਮੀਟਿੰਗ ਦੌਰਾਨ ਟਰੱਕ ਯੂਨੀਅਨ ਮੈਂਬਰਾਂ ਦਾ ਸਰਕਾਰ ਖਿਲਾਫ ਗੁੱਸਾ ਭੜਕ ਗਿਆ, ਜਿਸ ਤੋਂ ਬਾਅਦ ਟਰੱਕ ਆਪਰੇਟਰਾਂ ਨੇ ਇੱਕ ਨਵੇਂ ਟਰੱਕ ਨੂੰ ਅੱਗ ਲਗਾ ਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ। ਸਰਕਾਰ ਵੱਲੋਂ ਟਰੱਕ ਯੂਨੀਅਨਾਂ ਭੰਗ ਕਰਨ ਦੇ ਖਿਲਾਫ ਸੜਕਾਂ ਉੱਤੇ ਉਤਰਿਆ ਇਹ ਵਿਰੋਧ ਪ੍ਰਦਰਸ਼ਨ ਟਰੱਕ ਆਪਰੇਟਰਾਂ ਵੱਲੋਂ ਹੋਰ ਤੇਜ਼ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਯੂਨੀਅਨ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਸੋਲਾਂ ਅਗਸਤ ਨੂੰ ਪੰਜਾਬ ਦੇ ਪੰਜ ਜ਼ਿਲ੍ਹਿਆਂ ਵਿੱਚ ਟਰੱਕਾਂ ਨੂੰ ਸਾੜਿਆ ਜਾਵੇਗਾ ਅਤੇ ਤੀਹ ਅਗਸਤ ਨੂੰ ਚੱਕਾ ਜਾਮ ਰੱਖਿਆ ਜਾਵੇਗਾ। ਟਰੱਕ ਆਪਰੇਟਰਾਂ ਮੁਤਾਬਿਕ ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦਾ ਸੰਘਰਸ਼ ਹੋਰ ਵੀ ਤੇਜ਼ ਹੋ ਜਾਵੇਗਾ।
ਆਲ ਪੰਜਾਬ ਟਰੱਕ ਆਪਰੇਟਰ ਦੀ ਯੂਨੀਅਨ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਜਿਹੜਾ ਪੰਜਾਬ ਸਰਕਾਰ ਨੇ ਟਰੱਕ ਯੂਨੀਅਨ ਨੂੰ ਤੋੜਨ ਦਾ ਫੈਸਲਾ ਕੀਤਾ ਕਿ ਅਸੀਂ ਭੰਗ ਕਰ ਦਿੱਤੀਆਂ ਗਈਆਂ ਤੇ ਵਾਪਸ ਨਹੀਂ ਲਵਾਂਗੇ, ਉਹਨੂੰ ਲੈ ਕੇ ਅੱਜ ਟਰੱਕ ਆਪਰੇਟਰਾਂ ਨੇ ਸੰਘਰਸ਼ ਦਾ ਐਲਾਨ ਕੀਤਾ, ਜਿਹਨੂੰ ਲੈ ਕੇ ਅਸੀਂ ਪਹਿਲਾਂ ਪਹਿਲਾਂ ਇੱਕ ਧਰਨਾ ਜਿਹੜਾ ਜਲੰਧਰ ਡੀਸੀ ਦਫ਼ਤਰ ਦੇ ਬਾਹਰ ਪੰਜਾਬ ਦੀਆਂ ਸਮੁੱਚੀਆਂ ਟਰੱਕ ਯੂਨੀਅਨ ਜਿਹੜਾ ਧਰਨਾ ਦੇਣਗੀਆਂ। ਉਸ ਤੋਂ ਬਾਅਦ ਦਸ ਤਰੀਕ ਨੂੰ ਸਰਕਾਰ ਦੇ ਸਾਰੇ ਸਰਕਾਰੀ ਕੰਮ, ਅਨਾਜ ਦੀ ਢੋਆ ਢਵਾਈ, ਆਟਾ ਦਾਲ ਸਕੀਮ ਦੇ ਤਹਿਤ ਜਿਹੜਾ ਆਟਾ ਦਾਲ ਦੇ ਸਕੀਮ ਦੇ ਤਹਿਤ ਜਿਹੜਾ ਆਟਾ ਦਾਲ ਜਾਂਦਾ ਆ, ਉਹ ਬੰਦ ਕਰ ਦਾਂਗੇ ਔਰ ਪੰਜਾਬ ਦੇ ਵਿੱਚੋਂ ਜਿਹੜੀਆਂ ਸਪੈਸ਼ਲਾਂ ਭਰ ਕੇ ਜਾਂਦੀਆਂ ਉਹ ਬੰਦ ਕਰ ਦਿੱਤੀਆਂ ਜਾਣਗੀਆਂ ਅਤੇ ਸੋਲਾਂ ਤਰੀਕ ਨੂੰ ਪੰਜਾਬ ਦੇ ਵਿੱਚ ਟਰੱਕ ਸਾੜੇ ਜਾਣਗੇ, ਕਿਉਂਕਿ ਰੋਸ ਦੇ ਵਜੋਂ ਆਪਣੇ ਲੋਕ ਨੇ ਜਿਹੜੇ ਉਹ ਕਹਿੰਦੇ ਕਿ ਅਸੀਂ ਆਪਣੇ ਟਰੱਕ ਸਾੜ ਦੇਣੇ ਆ, ਸੋ ਉਹ ਟਰੱਕ ਸਾੜੇ ਜਾਣਗੇ। ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਪੰਜਾਬ ਦੇ ਸਮੁੱਚੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਉਸ ਜ਼ਿਲ੍ਹੇ ਦੀਆਂ ਯੂਨੀਅਨ ਧਰਨਾ ਦੇਣਗੀਆਂ ਔਰ ਤੇਈ ਤਰੀਕ ਨੂੰ ਪੰਜਾਬ ਦੇ ਸਾਰੇ ਹਾਈਵੇ ਬੰਦ ਕਰ ਦਿੱਤੇ ਜਾਣਗੇ ਔਰ ਆਪਣਾ ਜਿੱਥੇ ਅਸੀਂ ਚੱਕਾ ਜਾਮ ਰੱਖਾਂਗੇ ਉੱਥੇ ਪੰਜਾਬ ਦਾ ਕੋਈ ਵੀ ਟਰੱਕ ਜਾਂ ਕੋਈ ਵੀ ਵਹੀਕਲ ਚੱਲਣਗੇ।